ਨਾਂ ਕੀ ਹੈ ਤੇ ਇੱਥੇ ਤੁਸੀਂ ਕੀ ਕਰਨ ਆਏ ਜੀ?
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਮੇਰਾ ਨਾਮ ਸੁਨੀਲ ਕੁਮਾਰ ਹੈ ਜੀ। ਇਹ ਪਿਛਲੇ ਮਹੀਨੇ 22 ਤਰੀਕ ਨੂੰ ਮੇਰੇ ਭਰਾ ਦੀ ਦੁਬਈ ਦੇ ਵਿੱਚ ਡੈਥ ਹੋ ਗਈ ਸੀਗੀ ਤੇ ਅਸੀਂ ਉਹਨਾਂ ਦੀ ਬੋਡੀ ਲੈਣ ਵਾਸਤੇ ਓਬਰਾਏ ਸਾਹਿਬ ਨੂੰ ਰਿਕੁਐਸਟ ਕੀਤੀ ਸੀ ਤੇ ਉਹਨਾਂ ਨੇ ਸਾਡੀ ਮਦਦ ਕੀਤੀ ਹੈ ਤੇ ਨਾਲ ਉਹਨਾਂ ਨੇ ਸਾਡੀ ਇੱਥੇ ਬੋਡੀ ਪਹੁੰਚਾਉਣ ਦੇ ਵਿੱਚ ਬਹੁਤ ਬਹੁਤ ਮਦਦ ਕੀਤੀ ਹੈ ਜੀ। ਤੇ ਅਸੀਂ ਉਹਨਾਂ ਦਾ ਬੜਾ ਧੰਨਵਾਦ ਕਰਦੇ ਹਾਂ ਵੀ ਅਸੀਂ ਉਹਨਾਂ ਦੇ ਵੱਲੋਂ ਆਪਣੇ ਭਰਾ ਦਾ ਮੂੰਹ ਦੇਖ ਸਕਦੇ ਹਾਂ।
ਸਿੰਘ ਸੰਧੂ ਆ। ਮੈਂ ਅੰਮ੍ਰਿਤਸਰ ਟੀਮ ਵੱਲੋਂ ਅੱਜ ਇੱਥੇ ਰਮਨ ਕੁਮਾਰ ਹੋਣੀ, ਜਿਨ੍ਹਾਂ ਦੀ ਦੁਬਈ 'ਚ ਡੈਥ ਹੋ ਗਈ ਸੀ, ਉਹਨਾਂ ਦੀ ਡੈੱਡ ਬੋਡੀ ਰਿਸੀਵ ਕਰਕੇ ਪਰਿਵਾਰ ਨੂੰ ਸੌਂਪਣ ਆਇਆ। ਇਹ ਡੈੱਡ ਬੋਡੀ ਉੱਥੋਂ ਓਬਰਾਏ ਸਾਹਿਬ ਦੇ ਯਤਨਾਂ ਨਾਲ ਇੱਥੇ ਪਹੁੰਚੀ ਆ ਤੇ ਹੁਸ਼ਿਆਰਪੁਰ ਜ਼ਿਲ੍ਹੇ ਦੇ ਟਾਂਡਾ ਉੜਮੁੜ ਨਾਲ ਕਸਬੇ ਨਾਲ ਸੰਬੰਧਿਤ ਸੀਗਾ ਰਮਨ ਕੁਮਾਰ, ਜਿਹੜੇ 6-7 ਸਾਲ ਤੋਂ ਮਿਹਨਤ ਮਜ਼ਦੂਰੀ ਕਰਨ ਲਈ ਦੁਬਈ ਗਿਆ ਸੀਗਾ ਤੇ ਅਚਾਨਕ 22 ਅਕਤੂਬਰ, ਜਿਹੜੀ ਬੀਤੀ 22 ਅਕਤੂਬਰ ਆ, ਉਦੋਂ ਦਿਲ ਦਾ ਦੌਰਾ ਪੈਣ ਕਾਰਨ ਉੱਥੇ ਇਹਨਾਂ ਦੀ ਮੌਤ ਹੋ ਗਈ ਸੀ। ਜਿਸ ਉਪਰੰਤ ਉੱਥੇ ਇਹਨਾਂ ਦੇ ਮਾਸੀ ਦਾ ਬੇਟਾ ਸੀਗਾ ਤੇ ਕੁਝ ਦੋਸਤਾਂ ਨੇ ਓਬਰਾਏ ਸਾਹਿਬ ਨਾਲ ਸੰਪਰਕ ਕਰਕੇ ਰਮਨ ਕੁਮਾਰ ਉਹਨਾਂ ਦੀ ਡੈੱਡ ਬੋਡੀ ਇੱਥੇ ਭੇਜਣ ਦੀ ਬੇਨਤੀ ਕੀਤੀ ਸੀ, ਜਿਸ ਨੂੰ ਵੇਖ ਕੇ ਓਬਰਾਏ ਸਾਹਿਬ ਨੇ ਸਾਰੀ ਪੇਪਰ ਫਾਰਮੈਲਿਟੀ ਜਿੱਥੇ ਮੁਕੰਮਲ ਕਰਵਾਈ, ਉੱਥੇ ਹੀ ਜਿਹੜੇ ਇਹਨਾਂ ਦੇ ਦੋਸਤਾਂ ਨੇ ਪੈਸੇ ਇਕੱਠੇ ਕੀਤੇ ਸੀ, ਉਹਦੇ ਚੋਂ ਜਿਹੜੇ ਪੈਸੇ ਘਟਦੇ ਸੀ ਉਹ ਵੀ ਪੈਸੇ ਕੋਲੋਂ ਪਾ ਕੇ ਤੇ ਅੱਜ ਇੱਥੇ ਡੈੱਡ ਬੋਡੀ ਉਹਨਾਂ ਨੇ ਜਿਹੜੀ ਅੰਤਮ ਰਸਮਾਂ ਲਈ ਭੇਜੀ ਆ ਤੇ ਉਹ ਪਰਿਵਾਰ ਵੱਲੋਂ ਇੱਥੇ ਅੱਜ ਰਿਸੀਵ ਕਰਨ ਆਏ ਤੇ ਅਸੀਂ ਇਹਨਾਂ ਨੂੰ ਬੋਡੀ ਸੌਂਪਣ ਆਏ ਆ। ਮੈਂ ਇੱਥੇ ਇਹ ਵੀ ਦੱਸਣਾ ਚਾਹੁੰਦਾ ਕਿ ਓਬਰਾਏ ਸਾਹਿਬ ਵੱਲੋਂ ਹੁਣ ਤੱਕ 380 ਬਦਨਸੀਬ ਨੌਜਵਾਨਾਂ ਦੀਆਂ ਮ੍ਰਿਤਕ ਦੇਹਾਂ ਜਿਹੜੀਆਂ ਉਹਨਾਂ ਦੇ ਵਾਰਸਾਂ ਤੱਕ ਪਹੁੰਚਾਈਆਂ ਜਾ ਚੁੱਕੀਆਂ ਨੇ।